ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਵਣ ਮਹੀਨੇ ਦੇ ਸੰਗਰਾਂਦ ਦੀ ਵਿਆਖਿਆ ਕਰਾਂਗੇ। ਸੋ ਮਾਝ ਮਹੱਲਾ ਪੰਜਵਾਂ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਸ਼ਬਦ ਹੈ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਸਾਵਣ, ਜਦੋਂ ਸਾਵਣ ਦਾ ਮੌਸਮ ਆਉਂਦਾ ਹੈ, ਜਿਹੜਾ ਹੁਣ ਆਪਣਾ ਮੌਸਮ ਚੱਲ ਰਿਹਾ ਜੁਲਾਈ ਦਾ, ਸੋ ਇਹਦੇ ਵਿੱਚ ਬਾਰਿਸ਼ ਦਾ ਮੌਸਮ ਹੈ ਔਰ ਜਦੋਂ ਬਾਰਿਸ਼ ਹੁੰਦੀ ਹੈ ਉਦੋਂ ਸਾਰਾ ਆਲਾ ਦੁਆਲਾ ਹਰ ਚੀਜ਼ ਜਿਹੜੀ ਹੈ ਉਹ ਹਰਿਆਲੀ ਹੋਣੀ ਸ਼ੁਰੂ ਹੋ ਜਾਂਦੀ ਹੈ ਪਾਣੀ ਦੇ ਨਾਲ। ਸੋ ਉਸ ਹਰਿਆਵਲੀ ਦੇ ਵਿੱਚ ਮਨ ਜਿਹੜਾ ਹੈਗਾ ਉਹ ਪ੍ਰਸੰਨ ਹੁੰਦਾ ਹੈ। ਸੋ ਉਸ ਮਨ ਦੀ ਅਵਸਥਾ ਦੀ ਇਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਇਹ ਕਿਸ ਤਰ੍ਹਾਂ ਪ੍ਰਸੰਨ ਹੁੰਦਾ ਹੈ ਜਦੋਂ ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਸੋ ਆਓ ਇਹਦੀ ਵਿਆਖਿਆ ਕਰਦੇ ਹਾਂ ਆਪਾਂ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਸੋ ਇਸ ਮਹੀਨੇ ਦੇ ਵਿੱਚ ਸਾਵਣ ਸਰਸੀ ਕਾਮਣੀ, ਸੋ ਕਾਮਣੀ ਜਿਹੜੀ ਹੈ ਉਹ ਇਸਤਰੀ ਦੇ ਵਾਸਤੇ ਪਰਤਾਇਆ ਗਿਆ ਹੈ। ਸੋ ਇਸਤਰੀ ਜਾਂ ਆਪਣੇ ਅੰਤਰਾਤਮਾ ਵਾਸਤੇ ਆਪਾਂ ਕਹਿ ਸਕਦੇ ਹਾਂ, ਉਹ ਕਦੋਂ ਹਰਿਆਲੀ ਹੋ ਜਾਂਦੀ ਹੈ? ਜਦੋਂ ਉਹਦਾ ਚਰਨ ਕਮਲ ਸਿਉ ਪਿਆਰ, ਅੰਦਰ ਬੈਠੇ ਪਰਮੇਸ਼ਰ ਦੇ ਨਾਲ ਚਰਨ, ਉਹਦੇ ਹਿਰਦੇ ਦੇ ਵਿੱਚ ਜਦੋਂ ਚਰਨ ਕਮਲ ਸਿਉ ਪਿਆਰ, ਹਿਰਦੇ ਦੇ ਵਿੱਚ ਜਦੋਂ ਬੈਠੇ ਪਰਮੇਸ਼ਰ ਨਾਲ ਪਿਆਰ ਉਹਦਾ ਹੋ ਜਾਂਦਾ ਹੈ, ਇਹ ਉਦੋਂ ਦੀ ਅਵਸਥਾ ਹੈ। ਸਾਵਣ ਜਿਹੜਾ ਹੈ ਉਦੋਂ ਤੁਹਾਡਾ ਅੰਦਰੋਂ ਮਨ ਮੌਲ ਜਾਂਦਾ ਹੈ ਜਦੋਂ ਚਰਨ ਕਮਲ ਸਿਉ ਪਿਆਰ ਹੁੰਦਾ ਹੈ। ਜਦੋਂ ਹਿਰਦੇ ਵਿੱਚ ਬੈਠੇ ਪਰਮੇਸ਼ਰ ਦੇ ਨਾਲ ਪਿਆਰ ਹੋ ਜਾਊਗਾ, ਉਦੋਂ ਚਰਨ ਕਮਲ ਦੇ ਵਿੱਚ ਪਿਆਰ ਪੈਦਾ ਹੋ ਜਾਂਦਾ ਹੈ, ਉਹ ਹਿਰਦੇ ਵਿੱਚ ਪਿਆਰ ਪੈਦਾ ਹੋ ਜਾਂਦਾ ਹੈ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਹੁਣ ਮਨ ਤੇ ਜਿਹੜਾ ਤੁਹਾਡਾ ਤਨ ਹੈ ਉਹ ਸੱਚ ਦੇ ਨਾਲ ਰੰਗਿਆ ਗਿਆ, ਉਦੋਂ ਫਿਰ ਇੱਕੋ ਨਾਮ ਆਧਾਰ ਰਹਿ ਜਾਂਦਾ ਹੈ। ਉਹ ਅਵਸਥਾ ਦੇ ਵਿੱਚ ਸਾਵਣ ਦੀ ਅਵਸਥਾ ਪੈਦਾ ਹੁੰਦੀ ਆ। ਵਿਖਿਆ ਰੰਗ ਕੂੜਾਵਿਆ ਦਿਨਸ ਸਭੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਫਿਰ ਵਿਖਿਆ ਦੇ ਜਿਹੜੇ ਰੰਗ ਨੇ, ਉਹ ਨਾਸ਼ਵੰਤ ਮਾਇਆ ਦੇ ਜਿਹੜੇ ਰੰਗ ਨੇ, ਉਹ ਸਾਰੇ ਜਿਹੜੇ ਹੈਗੇ ਆ ਤੁਹਾਨੂੰ ਉਹ ਫਿੱਕੇ ਲੱਗਣ ਲੱਗ ਪੈਂਦੇ ਨੇ।
ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣਹਾਰ। ਸੋ ਹਰ ਅੰਮ੍ਰਿਤ ਬੂੰਦ, ਪਰਮੇਸ਼ਵਰ ਦਾ ਨਾਮ, ਪਰਮੇਸ਼ਵਰ ਦੀ ਬਾਣੀ, ਉਸ ਦਾ ਜਿਹੜਾ ਅੰਦਰੋਂ ਰਸ ਹੈ ਉਹੀ ਪੀ ਸਕਦਾ ਹੈ ਜਿਹੜਾ ਫਿਰ ਉਹਦੇ ਨਾਲ ਜੁੜ ਜਾਂਦਾ ਹੈ। ਸੋ ਜੁੜੀਆਂ ਹੋਈਆਂ ਆਤਮਾਵਾਂ ਜਦੋਂ ਮਿਲ ਕੇ ਬੈਠ ਕੇ ਇੱਕ ਜਗ੍ਹਾ 'ਤੇ ਉਸ ਦੀ ਗੱਲਬਾਤ ਕਰਦੀਆਂ ਹਨ, ਉਹਦੇ ਵਿਚਾਰ ਕਰਦੀਆਂ ਹਨ, ਸਤਸੰਗ ਕਰਦੀਆਂ ਹਨ, ਤਾਂ ਉਹ ਪੀਂਦੀਆਂ ਹਨ ਅੰਮ੍ਰਿਤ ਰਸ। ਔਰ ਇਕੱਲੇ ਬਹਿ ਕੇ ਵੀ ਪੀਤਾ ਜਾ ਸਕਦਾ ਹੈ। ਅਤੇ ਅਗਰ ਆਪਾਂ ਸਾਧੂ ਦੇ ਅਰਥ ਕਰੀਏ ਤਾਂ ਮਿਲ ਸਾਧੂ ਪੀਵਣਹਾਰ, ਅੰਦਰ ਬੈਠਾ ਤੁਹਾਡਾ ਜਿਹੜਾ ਪਰਮੇਸ਼ਰ ਹੈ, ਉਹ ਜਦੋਂ ਤੁਸੀਂ ਸਾਧ ਲਿਆ ਆਪਣੇ ਮਨ ਨੂੰ, ਜਦੋਂ ਤੁਹਾਡਾ ਮਨ ਸਾਧ ਗਿਆ, ਉਹੀ ਸਾਧੂ ਬਣ ਜਾਣਾ ਹੈ। ਉਹ ਮਨ ਵੀ ਉਸੇ ਤਰ੍ਹਾਂ ਹੀ ਪੀਵਣਹਾਰ ਬਣ ਜਾਂਦਾ ਹੈ, ਪਰਮੇਸ਼ਰ ਦੇ ਰੰਗ ਵਿੱਚ ਰੰਗ ਜਾਂਦਾ ਹੈ। ਵਣ ਤ੍ਰਿਣ ਪ੍ਰਭ ਸੰਗ ਮੌਲਿਆ ਸਮਰੰਥ ਪੁਰਖ ਅਪਾਰ, ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਹੁਣ ਵਣ ਤ੍ਰਿਣ ਸਾਰਾ ਜਿਹੜਾ ਹੈਗਾ ਜੰਗਲ, ਆਸ-ਪਾਸ ਜਿਹੜਾ ਤੁਹਾਡਾ ਸਾਰਾ ਇਨਵਾਇਰਮੈਂਟ ਹੈ, ਉਹ ਪ੍ਰਭੂ ਦੇ ਸੰਗ ਜਦੋਂ ਪਰਮੇਸ਼ਰ ਨਾਲ ਮਿਲ ਗਏ, ਜਦੋਂ ਉਹਦੇ 'ਚ ਸੁਹਾਵਣੀ ਬੂੰਦ ਪੈਦਾ ਹੋ ਗਈ, ਤਾਂ ਫਿਰ ਉਹ ਮੌਲ ਜਾਂਦਾ ਹੈ, ਹਰਿਆ ਹੋ ਜਾਂਦਾ ਹੈ। ਸਮਰੰਥ ਪੁਰਖ ਅਪਾਰ, ਉਸ ਪਰਮੇਸ਼ਵਰ ਦੀ ਅਪਾਰ ਕਿਰਪਾ ਦੇ ਨਾਲ। ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਪਰ ਹਰ ਜਿਹੜਾ ਮਿਲਣ ਨੂੰ ਤਾਂ ਲੋਚਦਾ ਹੈ, ਪਰ ਪ੍ਰਾਪਤੀ ਕਿੱਦਾਂ ਹੁੰਦੀ ਹੈ? ਕਰਮ ਮਿਲਾਵਣ ਹਾਰ, ਉਸ ਦੀ ਮਿਹਰ ਦੇ ਨਾਲ ਹੀ ਉਸ ਦੀ ਪ੍ਰਾਪਤੀ ਹੁੰਦੀ ਹੈ। ਹੁਣ ਜਿਸ ਤਰ੍ਹਾਂ ਬਾਰਿਸ਼ ਦੀ ਗੱਲ ਉੱਤੇ ਕੀਤੀ ਗਈ ਹੈ, ਬਾਰਿਸ਼ ਤੁਸੀਂ ਆਪਾਂ ਜ਼ਬਰਦਸਤੀ ਥੋੜ੍ਹੀ ਪਾ ਸਕਦੇ ਹਾਂ। ਬਾਰਿਸ਼ ਉਦੋਂ ਹੀ ਪੈਣੀ ਹੈ ਜਦੋਂ ਪਰਮੇਸ਼ਵਰ ਦਾ ਹੁਕਮ ਹੋਣਾ ਹੈ, ਜਦੋਂ ਉਸ ਦਾ ਭਾਣਾ ਹੋਣਾ ਹੈ। ਸੋ ਭਾਣੇ ਵਿੱਚ ਰਹਿਣਾ ਸਾਡਾ ਕੰਮ ਹੈ। ਮਿਲਾਪ ਜਿਹੜਾ ਹੈ ਉਹ ਆਪ ਹੀ ਕਰਦਾ ਹੈ ਪਰਮੇਸ਼ਵਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ, ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ RAM ਨਾਮ ਉਰਹਾਰ। ਸੋ ਇਹ ਤਿੰਨ ਪੰਕਤੀਆਂ ਇਕੱਠੀਆਂ ਹੀ ਨੇ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ। ਸੋ ਜਿਹੜੀਆਂ ਸਖੀਆਂ ਨੇ, ਜਿਨ੍ਹਾਂ ਨੇ ਪਰਮੇਸ਼ਵਰ ਦੀ ਪ੍ਰਾਪਤੀ ਕਰ ਲਈ ਹੈ, ਉਹਨਾਂ ਦੇ ਮੈਂ ਬਲਿਹਾਰ ਜਾਂਦਾ ਹਾਂ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਦੱਸਦੇ ਨੇ ਕਿ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਪਰ ਪ੍ਰਾਪਤੀ ਕਿੱਦਾਂ ਹੁੰਦੀ ਹੈ? ਨਾਨਕ ਜੀ ਸਾਨੂੰ ਫਰਮਾਉਂਦੇ ਹਨ, ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਜਦੋਂ ਪਰਮੇਸ਼ਵਰ ਕਿਰਪਾ ਕਰੇਗਾ, ਜਦੋਂ ਉਹ ਦਇਆ ਕਰੂਗਾ, ਉਦੋਂ ਹੀ ਸ਼ਬਦ ਜਿਹੜਾ ਹੈ ਤੁਹਾਡਾ ਅੰਦਰੋਂ ਸਵਰ ਜਾਂਦਾ ਹੈ। ਸ਼ਬਦ ਦਾ ਸਵਰਨਾ ਹੈ ਪਰਮੇਸ਼ਵਰ ਦੇ ਨਾਮ ਨਾਲ ਜੁੜ ਜਾਣਾ। ਅੰਦਰੋਂ ਜੋ ਫਿਰ ਬੋਲੇਗਾ ਉਹ ਪਰਮੇਸ਼ਵਰ ਦਾ ਰੂਪ ਹੀ ਬੋਲੇਗਾ।
ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਹੁਣ ਕਿਹਨਾਂ ਵਾਸਤੇ ਸੁਹਾਗਣੀ ਹੈ? ਕੌਣ ਸੁਹਾਗੀ ਹੁੰਦੀਆਂ ਨੇ? ਜਿਨ੍ਹਾਂ ਦਾ ਰਾਮ ਨਾਮ ਦੇ ਨਾਲ, ਨਾਮ ਨਾਲ, ਪਰਮਾਤਮਾ ਦੇ ਨਾਮ ਨਾਲ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਜਿਨ੍ਹਾਂ ਦੇ ਰਾਮ ਨਾਮ ਦਾ ਹਾਰ ਗਲ 'ਚ ਪੈ ਜਾਂਦਾ ਹੈ, ਉਹ ਫਿਰ ਸੁਹਾਗਣੀਆਂ ਮੰਨੀਆਂ ਜਾਂਦੀਆਂ ਹਨ। ਸੋ ਹਰ ਵੇਲੇ ਪਰਮੇਸ਼ਵਰ ਦੇ ਗੁਣ ਹੀ ਗਾਉਂਦੀਆਂ ਹਨ, ਉਹਨਾਂ ਦੇ ਹਿਰਦੇ ਵਿੱਚ ਰਾਮ ਨਾਮ ਵਸ ਜਾਂਦਾ ਹੈ। ਸੋ ਸਾਵਣ ਮਹੀਨਾ ਉਹਨਾਂ ਵਾਸਤੇ ਹੀ ਹੈ ਜਿਹੜੇ ਪਰਮੇਸ਼ਵਰ ਦੇ ਨਾਮ ਨਾਲ ਜੁੜ ਗਏ, ਜਿਨ੍ਹਾਂ 'ਤੇ ਪਰਮੇਸ਼ਵਰ ਦੀ ਕਿਰਪਾ ਹੋ ਗਈ।